ਗੁਣ ਗੋਬਿੰਦ ਭਜੋ, ਜਿਹਬਾ ਨਾਲ ਉਹਨਾਂ ਦੇ ਗੁਣ ਦਾ ਗਾਇਨ ਕਰਨਾ ਹੈ। ਕਰਨ ਸੁਨੋ ਹਰ ਨਾਮ। ਕਰਨ ਮਤਲਬ ਨਾ, ਕਰਨ ਮਤਲਬ
ਕਰਮ। ਕੰਨ।
ਕੰਨ। ਕਰਨ ਸੁਨੋ ਹਰ ਨਾਮ, ਕਰਨ ਮਤਲਬ ਕੰਨ ਨੇ, ਤੁਹਾਡੀਆਂ ਕਿਹੜੀਆਂ ਸੈਂਸ ਆਰਗਨਸ ਨੇ, ਜਿਹਬਾ ਵੀ ਤੁਹਾਡੇ ਸੈਂਸ ਆਰਗਨਸ ਹੈ ਤੇ ਕਰਨ, ਕਰਨ ਨਾਲ ਤੁਸੀਂ ਕੰਨਾਂ ਨਾਲ ਕੀ ਸੁਣਦੇ ਹੋ? ਬਾਣੀ ਸੁਣੋਗੇ ਤੇ ਜਿਹਬਾ ਨਾਲ ਬੋਲੋਗੇ। ਅੰਤਰ ਗੁਰੂ ਆਰਾਧਨਾ ਜਿਹਵਾ ਜਪ ਗੁਰ ਨਾਉ।
ਜਿਹਵਾ ਜਪ ਗੁਰ ਨਾਉ।
ਇੱਥੇ ਵੀ ਮਹਾਰਾਜ ਇਹੀ ਕਹਿੰਦੇ ਕਿ ਜਿਹਬਾ ਦੇ ਨਾਲ ਆਪਣੇ ਮਹਾਰਾਜ ਦੇ ਗੁਣ ਗਾਣੇ ਨੇ ਤੇ ਮਹਾਰਾਜ ਦੇ ਕੰਨਾਂ ਨਾਲ ਸੁਣਨੇ ਨੇ, ਠੀਕ ਹੈ?
ਸ਼ਰਵਣ ਗੋਬਿੰਦ ਸ਼ਰਵਣ ਗੋਬਿੰਦ ਸ਼ਰਵਣ ਗਾਵੋ ਰਚਨਾ ਕੀਰਤਨ।
ਕੰਨਾਂ ਸ਼ਰਵਣੀ ਇਹ ਨਾ ਸੁਣਾਏ, ਹੈ ਨਾ? ਬਿਲਕੁਲ। ਜਿਹਬਾ ਗੁਣ ਗੋਬਿੰਦ ਭਜੋ ਕਰਨ ਸੁਨੋ ਹਰ ਨਾਮ। ਕਰਨਾ ਕੀ ਇਸ ਦੁਨੀਆ ਦੇ ਵਿੱਚ? ਉਹਦਾ ਨਾਮ ਕਰਨਾ। ਜਦੋਂ ਅਸੀਂ ਨਾਮ ਉਹਦਾ ਜਪਾਂਗੇ, ਸਾਡੇ ਸਾਰੇ ਕਾਰਜ ਆਪੇ ਹੀ ਰਾਸ ਹੋ ਜਾਣਗੇ। ਕਹੁ ਨਾਨਕ ਸੁਨ ਰੇ ਮਨਾ ਪਰੈ ਨਾ ਜਮ ਕੈ ਧਾਮ। ਧਾਮ ਦਾ ਮਤਲਬ ਕੀ ਹੁੰਦਾ? ਤੁਸੀਂ ਹਿੰਦੀ ਵਿੱਚ ਬੜਾ ਵਰਡ ਸੁਣਿਆ ਹੋਣਾ ਧਾਮ। ਗੋਬਿੰਦ ਧਾਮ ਗਏ ਹੋਏ ਨਾ ਅਸੀਂ ਕਾਫੀ ਜਣੇ ਹੇਮਕੁੰਟ ਸਾਹਿਬ ਦੇ ਰਸਤੇ 'ਚ, ਗੋਬਿੰਦ ਧਾਮ, ਹੋਰ ਵੀ ਸਥਾਨ ਹੈ ਜਿਨ੍ਹਾਂ ਦੇ ਅੱਗੇ ਧਾਮ ਆਉਂਦਾ ਹੈ। ਧਾਮ ਜਗ੍ਹਾ, ਸਥਾਨ, ਠੀਕ ਹੈ? ਗੋਬਿੰਦ ਦਾ ਸਥਾਨ, ਗੋਬਿੰਦ ਧਾਮ। ਕਹੁ ਨਾਨਕ ਸੁਨ ਰੇ ਮਨਾ ਪਰੈ ਨਾ ਜਮ ਕੇ ਧਾਮ। ਜਿਹੜਾ ਬੰਦਾ, ਜਿਹੜਾ ਆਦਮੀ ਨਰ ਇਸ ਇਸ ਯੁੱਗ ਦੇ ਵਿੱਚ ਜਿਹਬਾ ਨਾਲ ਗੋਬਿੰਦ ਦੇ ਗੁਣ ਗਾਏਗਾ, ਕੰਨਾਂ ਨਾਲ ਸੁਣੇਗਾ, ਤੇ ਉਹਦੇ ਨਾਲ ਕੀ ਹੋਏਗਾ? ਜਮਾਂ ਦਾ ਰਸਤਾ ਜਿਹੜਾ ਉਹ ਖਤਮ ਹੋ ਜਾਏਗਾ, ਘਟੇਗਾ ਨਹੀਂ, ਖਤਮ ਹੀ ਹੋ ਜਾਏਗਾ। ਪਰੇ ਨਾ ਜਮ ਕੇ ਧਾਮ, ਜਮਾਂ ਦੇ ਰਸਤੇ 'ਚ ਉਹਨੂੰ ਜਾਣਾ ਹੀ ਨਹੀਂ ਪੈਣਾ, ਕੋਈ ਲੇਖਾ ਦੇਖਾ ਨਹੀਂ ਹੋਣਾ, ਸਿੱਧਾ ਹੀ ਗੁਰੂ ਸਾਹਿਬ ਦੇ ਕੋਲ। ਜਿਵੇਂ ਅਸੀਂ ਇੱਥੇ ਸੱਚਖੰਡ 'ਚ ਬੈਠਾਂਗੇ ਨਾ, ਐਵੇਂ ਹੀ ਉੱਥੇ ਬੈਠਾਂਗੇ, ਉੱਥੇ ਸਾਰੇ ਗੁਰੂ ਪਿਆਰੇ ਹੋਣਗੇ। ਤੁਸੀਂ ਸਾਰਿਆਂ ਦੇ ਕਿਹਨਾਂ ਦੇ ਦਰਸ਼ਨ ਕਰੋਗੇ ਸੱਚਖੰਡ 'ਚ ਬੈਠ ਕੇ?
ਗੁਰੂ ਪਿਆਰਿਆਂ ਦੇ ਤੇ ਗੁਰੂ ਸਾਹਿਬ।
ਗੁਰੂ ਪਿਆਰਿਆਂ ਦੇ। ਸਾਰੇ ਸਾਹਿਬਜ਼ਾਦੇ ਵੀ ਮਿਲਣਗੇ ਤੁਹਾਨੂੰ, ਪਿਆਰੀਆਂ ਪਿਆਰੀਆਂ ਸਿੰਘ ਸ਼ਹੀਦ ਜਿੰਨੇ ਵੀ ਹੋਏ ਨੇ, ਗੁਰੂ ਸਾਹਿਬ ਆਪ ਸਾਰੇ ਮਿਲਣਗੇ, ਠੀਕ ਹੈ? ਨੈਕਸਟ ਪੜ੍ਹੀਏ। ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ। ਪਹਿਲਾਂ ਅਸੀਂ ਇਹਦਾ ਡਿਫਰੈਂਸ ਕਲੀਅਰ ਕਰੀਏ, ਮਮਤਾ, ਲੋਭ, ਮੋਹ, ਅਹੰਕਾਰ। ਮਮਤਾ ਕੀ ਹੈ?
ਮਮਤਾ ਮਾਂ ਤੇ ਪੁੱਤ ਦਾ ਪਿਆਰ।
ਮਾਂ ਤੇ ਮੁੱਤ ਦਾ ਪਿਆਰ, ਬਿਲਕੁਲ ਠੀਕ ਹੈ। ਤੇ ਜਿਹੜਾ ਮੋਹ ਹੈ,
ਉਹ ਪਿਆਰ।
ਇਹ ਇਹ ਚੀਜ਼ ਮੇਰੀ ਹੈ, ਇਹ ਮੇਰਾ ਹੀ ਜਿਓਮੈਟਰੀ ਬਾਕਸ ਹੈ, ਇਹ ਮੇਰਾ ਹੀ, ਇਹ ਮੇਰੀ ਚਾਕਲੇਟ ਹੈ, ਮੈਂ ਹੀ ਖਾਣੀ ਹੈ, ਹੈਨਾ?
ਤਾਂ ਪਿਆਰ ਹੋਣਾ ਕਿਸੇ ਚੀਜ਼ ਨਾਲ।
ਕਿ ਇਹ ਮੇਰਾ ਹੀ ਟੈਡੀ ਬੀਅਰ ਹੈ, ਮੇਰੇ ਕੋਲ ਹੀ ਰਹੇਗਾ ਇਹ। ਸੋ ਇਹ ਮੋਹ ਹੋ ਗਿਆ।
ਮੈਨੂੰ ਜ਼ਿਆਦਾ ਪਨੀਰ ਆ।
ਹਾਂ, ਤੇ ਲੋਭ ਕੀ ਹੈ? ਇੱਕ ਇੱਕ ਕੁਲਚੇ 'ਚ,
ਮੈਨੂੰ ਪਨੀਰ ਜ਼ਿਆਦਾ ਹੋ ਜਾਂਦਾ।
ਹੈ ਨਾ, ਲੋਭ ਅਸੀਂ ਉਸ ਟਾਈਮ ਬਹੁਤ ਵਾਰੀ ਡਿਸਕਸ ਕਰ ਚੁੱਕੇ ਹਾਂ ਕਿ ਲੋਭ ਕੀ ਹੈ? ਹਰ ਚੀਜ਼ ਦਾ ਹਵਲੱਸਾ ਕਰਨਾ, ਮੈਨੂੰ ਹੋਰ, ਮੈਨੂੰ ਹੋਰ ਮਿਲ ਜਾਏ। ਅੱਜ ਇੱਕ ਸਮੋਸਾ ਮਿਲਿਆ, ਯਾਰ ਇੱਕ ਜਾਂਦੇ ਜਾਂਦੇ ਇੱਕ ਸਮੋਸਾ ਹੋਰ ਫੜ ਲੈਂਦੇ, ਘਰ ਜਾ ਕੇ ਖਾ ਲਾਂਗੇ, ਹਨਾ? ਇਹ ਕੀ ਹੈ? ਲੋਭ। ਅਹੰਕਾਰ ਕੀ ਹੈ? ਕੌਣ ਦੱਸੇਗਾ? ਤੁਸੀਂ ਨਹੀਂ ਦੱਸਣਾ, ਹਰ ਇੱਕ ਬੱਚੇ ਨੂੰ ਬੋਲਣ ਦਾ ਮੌਕਾ ਮਿਲਣਾ ਹੈ ਨਾ। ਸ਼ਾਬਾਸ਼।
ਪੈਸਾ।
ਨਹੀਂ, ਅਹੰਕਾਰ ਕੌਣ ਦੱਸੇਗਾ?
ਨਹੀਂ ਨਹੀਂ।
ਹਾਂਜੀ ਰਿਜਤ।
ਹਉਮੈ, ਸ਼ਾਬਾਸ਼। ਹਉਮੈ ਨੂੰ ਕੌਣ ਐਕਸਪਲੇਨ ਕਰੇਗਾ?
ਐਕਸਪਲੇਨ ਕਰੋ ਨਾ, ਕੀ ਹੁੰਦੀ ਹਉਮੈ?
ਸ਼ਾਬਾਸ਼, ਦੱਸੋ ਨਾ। ਗੁਟਕਾ ਸਾਹਿਬ ਮੂੰਹ ਨਾਲ ਨਹੀਂ ਟੱਚ ਕਰਨਾ।
ਮੈਨੂੰ ਪਤਾ ਅਹੰਕਾਰ ਐ ਨਹੀਂ ਸਾਨੂੰ, ਮਤਲਬ ਆਪਣੇ ਉੱਤੇ ਹੋਣਾ ਕਿ ਮੈਂ ਸਭ ਤੋਂ ਵੱਡਾ, ਮੈਂ ਮੈਨੂੰ ਹੀ ਸਾਰਾ ਕੁਝ ਆਉਂਦਾ।
ਨਹੀਂ। ਹੂੰ ਉਸ ਦਿਨ ਤੁਸੀਂ ਕੀ ਕਿਹਾ ਸੀਗਾ, ਯਾਦ ਕਰੋ। ਸ਼ਾਬਾਸ਼, ਤੁਸੀਂ ਦੱਸਿਆ ਸੀਗਾ ਕਿ ਮੈਂ ਹੀ ਬਾਕਸਿੰਗ ਕਰ ਸਕਦਾ, ਹੈ ਨਾ? ਸੋ ਇਹ ਵਾਲੀ ਵਰਡਿੰਗ ਅਸੀਂ ਨਹੀਂ ਰੱਖਣੀ ਕਿ ਮੈਂ ਹੀ ਕਰ ਸਕਦਾ।
ਮੈਨੂੰ ਹੀ, ਮੈਂ ਹੀ ਨਿਤਨੇਮ ਤੇ ਜਾਂਦਾ ਸਵੇਰੇ, ਮੈਂ ਹੀ ਨਿਤਨੇਮ ਕਰਦਾ।
ਬਿਲਕੁਲ, ਮੇਰੇ 'ਚ ਹੀ ਸਾਰੇ ਗੁਣ ਹੈ, ਬਾਕੀ ਤਾਂ ਕੀ ਹੈ, ਬਾਕੀ ਤਾਂ ਨਿਤਨੇਮ ਹੀ ਨਹੀਂ ਕਰਦੇ। ਅਸੀਂ ਇਹ ਵੀ ਨਹੀਂ ਸੋਚਣਾ ਉਹ ਕਰਦੇ ਨਹੀਂ ਕਰਦੇ, ਸਾਡਾ ਕੋਈ ਲੈਣਾ ਦੇਣਾ ਨਹੀਂ। ਸਾਡੀ ਸਾਨੂੰ ਹੁਕਮ ਹੋਇਆ ਗੁਰੂ ਸਾਹਿਬ ਦਾ, ਅਸੀਂ ਗੁਰੂ ਦੇ ਹੁਕਮ ਨੂੰ ਹੀ ਮੰਨਣਾ। ਉਹ ਕਰਦਾ ਹੈ, ਨਹੀਂ ਕਰਦਾ, ਸਾਨੂੰ ਉਹਦੇ ਨਾਲ ਕੋਈ ਲੈਣਾ ਨਹੀਂ ਹੈ। ਅਸੀਂ ਉਹਨੂੰ ਪ੍ਰੇਰਨਾ ਦੇ ਸਕਦੇ ਕਿ ਤੂੰ ਵੀ ਗੁਰੂ ਦੇ ਮਾਰਗ ਤੇ ਚੱਲ, ਤੂੰ ਵੀ ਗੁਰੂ ਦੇ ਰਾਹ ਤੇ ਜ- ਚੱਲ, ਤੇ ਵੀ ਤੇਰੇ ਵੀ ਕਾਰਜ ਸਵੱਲੇ ਹੋ ਜਾਣਗੇ, ਤੂੰ ਵੀ ਜਮਾਂ ਦੇ ਧਾਮ 'ਚ ਨਹੀਂ ਪਏਗਾ, ਹੈ ਨਾ? ਇਹ ਸਾਰੇ ਅਸੀਂ ਉਹਨੂੰ ਗੁਣ ਦੱਸਾਂਗੇ ਤੇ ਉਹ ਵੀ ਸ਼ਾਇਦ ਆ ਜਾਏਗਾ। ਪਰ ਉਹਨੂੰ ਇਹ ਨਹੀਂ ਕਹਿਣਾ ਕਿ ਮੈਂ ਹੀ ਜਾਂਦਾ, ਤੂੰ ਕੌਣ ਹੈ, ਤੂੰ ਤਾਂ ਜਾਂਦਾ ਹੀ ਨਹੀਂ, ਮੈਂ ਤਾਂ ਪਾਠ ਕਰਦਾ, ਤੂੰ ਤਾਂ ਕਰਦਾ ਹੀ ਨਹੀਂ। ਉਹਨੂੰ ਪ੍ਰੇਰਨਾ ਹੈ, ਨਾ ਕਿ ਉਹਨੂੰ ਜਿਤਾਉਣਾ ਹੈ, ਹੈ ਨਾ?
ਫਿਰ ਜਿਹੜਾ ਅਸੀਂ ਦਾ ਹੰਕਾਰ ਕਰਕੇ ਜਿਸ ਨਾਮ ਜਪਿਆ, ਉਹ ਵੀ ਫਿਰ ਉਹਦੀ ਕੋਈ ਉਹ ਨਹੀਂ ਰਹਿੰਦੀ, ਵੈਲਿਊ ਨਹੀਂ ਰਹਿੰਦੀ।
ਉਹ ਵੀ ਬਿਲਕੁਲ। ਤੁਹਾਨੂੰ ਮੈਂ ਇੱਕ ਪਿਆਰੀ ਜਿਹੀ ਸਾਖੀ ਸੁਣਾਉਂਦੀ ਹਾਂ, ਬੜੀ ਪਿਆਰੀ, ਤੁਹਾਨੂੰ ਯਾਦ ਆ ਗਿਆ, ਜਿਹਦੇ ਨਾਲ ਹੰਕਾਰ ਕੀਤਾ ਉਹ ਖਤਮ ਹੋ ਜਾਂਦਾ ਹੈ। ਜਨਕ ਰਾਜਾ ਸੀ, ਬੜਾ ਹੀ ਤੁਸੀਂ ਨਾਮ ਸੁਣਿਆ ਹੋਣਾ ਨਾ ਗੁਰਬਾਣੀ ਵਿੱਚ ਜਨਕ ਰਾਜੇ ਦਾ ਨਾਮ ਆਇਆ ਬਹੁਤ ਵਾਰੀ। ਤੇ ਜਨਕ ਰਾਜਾ ਐਕਚੁਅਲੀ ਕੌਣ ਸੀ? ਅਕਾਲ ਗਰਦਨ ਆਪਣੀ ਸਿੱਧੀ ਕਰੋ, ਬਿਲਕੁਲ ਟੇਢੀ ਹੋ ਜਾਏਗੀ ਪਰਮਾਨੈਂਟ। ਜਨਕ ਰਾਜਾ ਕੌਣ ਸੀਗਾ, ਕਿਸੇ ਨੂੰ ਪਤਾ ਹੈ ਜਨਕ ਰਾਜਾ ਕੌਣ ਸੀਗਾ? ਦੱਸੋ।
ਸੀਤਾ ਮਾਤਾ ਦੇ ਫਾਦਰ।
ਸੀਤਾ ਮਾਤਾ ਦੇ ਫਾਦਰ, ਜਿਹਨੂੰ ਗੁਰਬਾਣੀ 'ਚ ਬੜਾ ਹੀ ਪ੍ਰੇਮ ਨਾਲ ਨਾਮ ਲਿਆ, ਜਨਕ ਸੋਏ ਜਿਨ ਜਾਣਿਆ।
ਜਨਕ ਰਾਜ, ਜਨਕ ਰਾਜ ਗੁਰੂ ਰਾਮਦਾਸ।
ਹਾਂ, ਇਹ ਜਨਕ ਰਾਜ ਗੁਰੂ ਰਾਮਦਾਸ ਤੁਝ ਹੀ ਬਣੇ ਆਵੇ, ਹੈ ਨਾ? ਜਨਕ ਰਾਜਾ ਸੀਗਾ, ਉਹ ਬਹੁਤ ਜ਼ਿਆਦਾ ਭਗਤੀ ਕਰਦਾ ਸੀਗਾ, ਰਾਜਾ ਸੀਗਾ, ਬੜਾ ਹੀ ਵੱਡਾ ਰਾਜਾ, ਭਗਤੀ ਬਹੁਤ ਕਰਦਾ ਸੀ, ਪ੍ਰਜਾ ਨੂੰ ਖੁਸ਼ ਰੱਖਦਾ ਸੀ। ਇਹ ਨਹੀਂ ਕਿ ਇਕੱਲਾ ਭਗਤੀ ਹੀ ਕੀਤੀ, ਸੇਵਾ ਵੀ ਨਹੀਂ ਕੀਤੀ। ਇੱਕ ਹੁੰਦਾ ਸੇਵਾ ਵੀ ਕਰਨਾ, ਹੈ ਨਾ, ਇੱਕ ਹੁੰਦਾ ਭਗਤੀ ਵੀ ਕਰਨਾ। ਉਹ ਸੇਵਾ ਵੀ ਕਰਦਾ ਸੀ, ਭਗਤੀ ਵੀ ਕਰਦਾ ਸੀ। ਉਹਦੇ ਰਾਜ 'ਚ ਸਾਰੀ ਪ੍ਰਜਾ ਸੁਖੀ ਬੈਠੀ ਸੀ, ਉਹਦੇ ਕੋਲ ਕਿਸੇ ਦਾ ਦੁੱਖ ਦੇਖਿਆ ਨਹੀਂ ਸੀ ਜਾਂਦਾ। ਉਹ ਬੜਾ ਹੀ ਦਇਆਵਾਨ ਸੀ ਸ਼ੁਰੂ ਤੋਂ ਹੀ, ਹੈ ਨਾ? ਤੇ ਜਦੋਂ ਉਹਦੀ ਰ- ਸਾਵਾਂ ਦੀ ਪੂੰਜੀ, ਹੈ ਨਾ, ਖਤਮ ਹੋ ਗਈ, ਤਾਂ ਉਹ ਜਦੋਂ ਵਾਪਸ ਜਾਣ ਲੱਗਾ ਤਾਂ ਉਹਨੇ ਰਸਤੇ 'ਚ ਕੀ ਦੇਖਿਆ? ਰਸਤੇ 'ਚ ਜਦੋਂ ਵਾਪਸ ਜਾਣ ਲੱਗਾ, ਉਹਦੀ ਮੌਤ ਹੋ ਗਈ, ਠੀਕ ਹੈ, ਉਹਨੇ ਰਸਤੇ 'ਚ ਕੀ ਦੇਖਿਆ ਕਿ ਬੜੀ ਚੀਕਾਂ ਦੀ ਆਵਾਜ਼ ਆ ਰਹੀ ਹੈ ਸਾਰੇ ਪਾਸੇ, ਚਿਨਾਹਟ, ਕੋਈ ਤਰਲੇ ਕਰ ਰਿਹਾ, ਕੋਈ ਪੈਰੀ ਪੈ ਰਿਹਾ, ਮੈਨੂੰ ਬਚਾ ਲਓ, ਮੈਨੂੰ ਬਚਾ ਲਓ, ਮੈਂ ਇੱਥੇ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਨੂੰ ਇਸ ਵਾਰੀ ਜਨਮ ਦੇ ਦਿਓ, ਮੈਂ ਧਰਤੀ ਤੇ ਜਾਣਾ। ਏਦਾਂ ਦੀਆਂ ਉਹਨੂੰ ਆਵਾਜ਼ਾਂ ਆ ਰਹੀਆਂ ਸੀ। ਜਨਕ ਰਾਜਾ ਉੱਪਰ ਜਾਂਦੇ ਜਾਂਦਿਆਂ ਸੋਚਿਆ ਕਿ ਮੈਂ ਇੱਥੇ ਦੇਖ ਕੇ ਜਾਵਾਂ, ਇਹ ਚੀਕਾਂ ਦੀ ਆਵਾਜ਼ ਕਿਉਂ ਆ ਰਹੀ ਹੈ? ਇਹ ਚੀਕਾਂ ਦੀ ਆਵਾਜ਼ ਜਦੋਂ ਆਉਂਦੀ ਹੈ, ਕੋਈ ਦਇਆਵਾਨ ਬੰਦਾ ਹੀ ਹੁੰਦਾ ਜਿਹੜਾ ਰੁਕਦਾ ਹੈ ਨਾ।
ਮੈਨੂੰ ਪਤਾ ਰਸਤੇ 'ਚ ਕੋਈ ਐਕਸੀਡੈਂਟ ਹੋਇਆ ਤੇ ਮੈਂ ਰੁਕ ਜਾਵਾਂਗੀ। ਇੱਕ ਕਿਸੇ ਦੇ ਕਿਸੇ ਦਿਲ ਵਿੱਚ ਦਇਆ ਹੋਏਗੀ, ਉਹ ਰੁਕੇਗਾ। ਪਰ ਜਿਹਦੇ ਵਿੱਚ ਦਇਆ ਨਹੀਂ ਹੋਏਗੀ, ਉਹ ਕਹਿੰਦਾ ਚੱਲ ਕੋਈ ਨਹੀਂ, ਆਪੇ ਉੱਠ ਜਾਏਗਾ, ਕੋਈ ਨਾ ਕੋਈ ਤੈਨੂੰ ਲੈ ਹੀ ਜਾਏਗਾ, ਮੈਂ ਰੇਸ ਦੱਬਾਂ ਤੇ ਅੱਗੇ ਕੰਮ ਨੂੰ ਜਾਵਾਂ, ਹੈ ਨਾ? ਕਿੰਨੇ ਪਰਸੈਂਟ ਸਾਡੇ 'ਚ ਲੋਕ ਇੱਦਾਂ ਦੇ ਨੇ ਜਿਹੜੇ ਅਸੀਂ ਇਗਨੋਰ ਕਰ ਦਿੰਦੇ, ਸਾਈਡ ਤੇ ਕੋਈ ਗਿਰਿਆ ਪਿਆ ਐਕਸੀਡੈਂਟ ਨਾਲ, ਉਹਨੂੰ ਚੱਕ ਦਈਏ। ਪਰ ਜਨਕ ਰਾਜਾ ਬੜਾ ਹੀ ਦਇਆਵਾਨ ਸੀ। ਉਹਨੇ ਸੋਚਿਆ ਮੈਂ ਪਰਮਾਰਥ ਦੇ ਰਸਤੇ ਤੇ ਜਾ ਰਿਹਾ, ਪਹਿਲਾਂ ਮੈਂ ਇਹ ਚੀਕਾਂ ਦੀ ਆਵਾਜ਼ ਸੁਣਿਆ, ਦੇਖਾਂ ਚੀਕਾਂ ਦੀ ਆਵਾਜ਼ ਕਿੱਥੋਂ ਆ ਰਹੀ ਹੈ। ਗੱਲ ਨੂੰ ਤੁਸੀਂ ਸਾਖੀ ਨੂੰ ਸਮਝੇ? ਕਿੱਥੇ ਜਾ ਰਿਹਾ ਸੀ ਉਹ ਧਰਮ ਰਾਜਾ? ਜਨਕ ਜਨਕ ਰਾਜਾ ਕਿੱਥੇ ਜਾ ਰਿਹਾ ਸੀ? ਸੱਚਖੰਡ ਦੇ ਦੁਆਰ ਜਾ ਰਿਹਾ ਸੀ, ਕਿਉਂਕਿ ਉਹਦੀ ਗਿਣਤੀ ਮਿਣਤੀ ਨਹੀਂ ਹੋਣੀ ਸੀ। ਰਸਤੇ ਵਿੱਚ ਧਰਮ ਰਾਜੇ ਦਾ ਪਹਿਰਾ ਆਉਣਾ ਸੀਗਾ, ਉਹਦੀ ਗਿਣਤੀ ਮਿਣਤੀ ਨਹੀਂ ਹੋਣੀ ਸੀ। ਉਹਨੇ ਜਾ ਕੇ ਦੇਖਿਆ ਚੀਕਾਂ ਦੀ ਆਵਾਜ਼ ਆ ਰਹੀ, ਉੱਥੇ ਰੁਕ ਗਿਆ, ਕਿਉਂਕਿ ਉਹਦੇ ਮਨ 'ਚ ਦਇਆ ਆਈ। ਰਸਤੇ ਵਿੱਚ ਰੁਕ ਗਿਆ, ਉਹਦੇ ਮਨ ਵਿੱਚ ਦਇਆ ਆਈ। ਹੁਣ ਉਹ ਧਰਮਰਾਜ ਦੇ ਦੁਆਰ 'ਚ ਦੇਖਦਾ ਹੈ ਕਿ ਬੜੇ ਲੋਕ ਹੈ ਜਿਹੜੇ ਚੀਕਾਂ ਮਾਰ ਰਹੇ ਨੇ, ਕਹਿ ਰਹੇ ਬਚਾ ਲਓ ਸਾਨੂੰ, ਅਸੀਂ ਨਹੀਂ ਜਾਣਾ, ਸਾਨੂੰ ਮਾਤ ਲੋਕ 'ਚ ਦੁਬਾਰਾ ਭੇਜ ਦਿਓ। ਤੇ ਉਹ ਬੜਾ ਧਰਮ ਰਾਜੇ ਕੋਲ ਜਾਂਦਾ ਹੈ, ਕਹਿੰਦਾ ਇਹ ਲੋਕ ਚੀਕਾਂ ਕਿਉਂ ਮਾਰ ਰਹੇ ਨੇ? ਤੇ ਧਰਮ ਰਾਜਾ ਦੱਸਦਾ ਕਿ ਤੁਸੀਂ ਇੱਥੇ ਕਿਉਂ ਆ ਗਏ ਹੋ? ਤੁਸੀਂ ਤਾਂ ਇੱਥੇ ਆਉਣਾ ਨਹੀਂ ਹੈ, ਤੁਸੀਂ ਤੁਹਾਡਾ ਰਸਤਾ ਮੇਰੇ ਕੋਲ ਨਹੀਂ ਹੈਗਾ, ਮੈਂ ਤੁਹਾਡਾ ਕੋਈ ਵਹੀ ਖਾਤਾ ਨਹੀਂ ਖੋਲ੍ਹਣਾ, ਤੁਸੀਂ ਜਾਓ। ਧਰਮ ਰਾਜਾ ਕਹਿ ਉਹ ਜਨਕ ਰਾਜਾ ਕਹਿੰਦਾ ਮੈਂ ਦੇਖ ਨਹੀਂ ਸਕਦਾ ਇਹ ਕੀ ਹੋ ਰਿਹਾ, ਮੈਨੂੰ ਸਮਝਾ ਦਿਓ। ਤੇ ਉਹ ਧਰਮ ਰਾਜੇ ਦੱਸਦਾ ਹੈ ਕਿ ਵੀ ਇਹ ਜਿਹੜੇ ਜੀਵ ਨੇ ਨਾ, ਇਹਨਾਂ ਨੇ ਧਰਤੀ ਤੇ ਜਾ ਕੇ ਚੰਗੇ ਕਰਮ ਨਹੀਂ ਕੀਤੇ, ਪਾਪ ਪਾਪ ਹੀ ਕੀਤੇ ਨੇ, ਪੁੰਨ ਕਮਾਏ ਹੀ ਨਹੀਂ, ਤੇ ਇਹਨਾਂ ਨੂੰ ਸਜ਼ਾ ਮਿਲਣੀ ਹੈ। ਕਹਿੰਦੇ ਕਿੱਦਾਂ ਦੀ ਸਜ਼ਾ ਦੋਗੇ? ਤਾਂ ਉਹ ਦੱਸਦਾ ਹੈ ਕਿ ਇਹਨੂੰ ਅਠਾਰਾਂ ਲੱਖ ਜੂਨ ਭੋਗਣੀ ਪਏਗੀ, ਇਹਨੂੰ ਪੰਜ ਲੱਖ ਜੂਨ ਭੋਗਣੀ ਪਏਗੀ, ਇਹਨੂੰ ਚੁਰਾਸੀ ਲੱਖ ਦੇ ਗੇੜੇ ਜਾਣਾ ਪੈਣਾ, ਇਹਨੂੰ ਦਸ ਲੱਖ ਦੇ ਨਾਲ ਨਿਬੇੜਾ ਹੋ ਜਾਣਾ। ਐਵੇਂ ਜਿਵੇਂ ਜਿੰਨੇ ਜਿੰਨੇ ਸਾਡੇ ਕਰਮ ਬਣਦੇ, ਉਨੀਆਂ ਉਨੀਆਂ ਜੂਨਾਂ ਅਸੀਂ ਭੋਗਣੀਆਂ ਹੁੰਦੀਆਂ, ਹੈ ਨਾ। ਤੇ ਧਰਮ ਰਾ ਜਿਹੜਾ ਜਨਕ ਰਾਜਾ ਉਹ ਬੜਾ ਪਰੇਸ਼ਾਨ ਹੋ ਜਾਂਦਾ, ਕਹਿੰਦਾ ਕੋਈ ਸੋਲਿਊਸ਼ਨ ਹੈ ਤੁਹਾਡੇ ਕੋਲ ਕਿ ਇਹਨਾਂ ਦਾ ਨਿਬੇੜਾ ਹੋ ਜਾਏ? ਧਰਮ ਰਾਜਾ ਕਹਿੰਦਾ ਹਾਂ, ਇੱਕ ਸੋਲਿਊਸ਼ਨ ਹੈਗਾ। ਕਹਿੰਦਾ ਦੱਸੋ। ਕਹਿੰਦਾ ਤੁਸੀਂ ਜੇ ਇਹਨਾਂ ਲਈ ਨਾਮ ਜਪੋਗੇ ਨਾ, ਤਾਂ ਇਹਨਾਂ ਦੀਆਂ ਜਿਹੜੀਆਂ ਜੂਨਾਂ ਦੀ ਲੈਂਥ ਹੈ ਨਾ, ਉਹ ਘਟ ਜਾਏਗੀ। ਤਾਂ ਜਨਕ ਰਾਜਾ ਅੱਗੇ ਜਾਂਦਾ ਹੀ ਨਹੀਂ, ਉਹ ਕਹਿੰਦਾ ਚਲੋ, ਸਾਰੇ ਜੀਵਾਂ ਨੂੰ ਕਹਿੰਦਾ ਚਲੋ ਨਾਮ ਜਪੀਏ, ਤੁਹਾਡੇ ਨਾਮ ਦਾ ਅੱਜ ਨਾਮ ਕਰਕੇ ਜਿਹੜੀ ਤੱਕੜੀ ਹੈ ਨਾ, ਤੱਕੜੀ ਦੇ ਭਾਰ ਤੇ ਤੁਹਾਡੀਆਂ ਜੂਨਾਂ ਜਿਹੜੀਆਂ ਘਟ ਜਾਣੀਆਂ। ਏਦਾਂ ਹੀ ਹੁੰਦਾ, ਉਹ ਲਗਾਤਾਰ ਨਾਮ ਸਿਮਰਨ ਕਰਦੇ, ਇੰਨਾ ਨਾਮ ਸਿਮਰਨ ਕਰਦੇ, ਧਰਮ ਰਾਜਾ ਹੱਥ ਖੜਾ ਕਰਕੇ ਕਹਿੰਦਾ ਇਹਦੀਆਂ ਪੰਜ ਲੱਖ ਜੂਨਾਂ ਮਾਈਨਸ ਹੋ ਗਈਆਂ। ਕਿਉਂ? ਕਿਉਂਕਿ ਉਹਦਾ ਸਿਮਰਨ ਜਿਹੜਾ ਸੀਗਾ ਤੱਕੜੀ ਤੇ ਉਹ ਜ਼ਿਆਦਾ ਹੋ ਗਿਆ ਪਾਪ ਨਾਲੋਂ। ਪਹਿਲਾਂ ਉਹਦੇ ਪਾਪ ਜ਼ਿਆਦਾ ਸੀ ਨਾ, ਉਹਨੇ ਸਿਮਰਨ ਖੱਟਿਆ ਨਹੀਂ ਸੀ। ਹੁਣ ਜਦੋਂ ਅਸੀਂ ਸੰਗਤੀ ਰੂਪ 'ਚ ਜਾਪ ਕੀਤਾ, ਉਹਦਾ ਫਲ ਜ਼ਿਆਦਾ ਮਿਲਣਾ। ਕਿਉਂ, ਕੋਈ ਦੱਸੇਗਾ? ਸੰਗਤੀ ਰੂਪ ਤੇ ਘਰ ਜਾ ਕੇ ਬੈਠ ਕੇ ਪਾਠ ਕਰਨ ਨੂੰ ਇਕੱਲੇ ਨੂੰ ਫਲ ਕਿਉਂ ਨਹੀਂ ਇੰਨਾ ਲੱਗਦਾ?
ਕਿਉਂਕਿ ਜਦੋਂ
ਹਾਂਜੀ,
ਜਿੰਨੇ ਬੱਚੇ ਹੁੰਦੇ ਆ, ਓਨੇ ਹੀ ਸਾਡੇ ਅਕਾਊਂਟ ਵਿੱਚ ਪਾਠ ਇਕੱਠੇ ਹੋ ਜਾਂਦੇ ਆ।
ਸ਼ਾਬਾਸ਼, Very nice. ਇਹ ਸਾਨੂੰ ਹੁਣ ਸਮਝ ਆਈ, ਤੁਸੀਂ ਤਾਂ ਬੜੇ ਪਿਆਰੇ ਬੱਚੇ, ਤੁਹਾਨੂੰ ਹੁਣੇ ਪਤਾ ਲੱਗ ਗਿਆ ਹਨਾ। ਸਾਨੂੰ ਹੁਣ ਗੱਲਾਂ ਹੀ ਸਮਝ ਆਉਂਦੀਆਂ ਪਈਆਂ ਕਿ ਸਾਧ ਸੰਗਤ ਦਾ ਮਹਾਰਾਜ ਨੇ ਇੰਨਾ ਵਖਿਆਨ ਕਿਉਂ ਕੀਤਾ ਕਿ ਜੇ ਸੰਗਤ ਦੇ ਵਿੱਚ ਦਸ ਹਜ਼ਾਰ ਬੰਦਾ ਬੈਠਾ ਤਾਂ ਦਸ ਹਜ਼ਾਰ ਪਾਠ ਦਾ ਪੁੰਨ ਤੁਹਾਨੂੰ ਉਸੇ ਟਾਈਮ ਮਿਲ ਰਿਹਾ।
ਹੈ ਨਾ? ਉਹ ਸੰਗਤੀ ਰੂਪ 'ਚ ਹੀ ਮਿਲ ਸਕਦਾ, ਇਕੱਲੇ ਬੈਠ ਨਾਲ ਨਹੀਂ ਮਿਲ ਸਕਦਾ।
ਮੈਮ, ਘਰ ਵਿੱਚ ਸਾਨੂੰ ਆਨੰਦ ਨਹੀਂ ਆਉਂਦਾ ਜਿਹੜਾ ਅਸੀਂ ਸੰਗਤ ਵਿੱਚ ਆਨੰਦ ਆਉਂਦਾ ਸਾਨੂੰ।
ਜੀ ਬਿਲਕੁਲ, ਸੰਗਤ 'ਚ ਅਸੀਂ ਐਕਟਿਵ ਹੋ ਜਾਂਦੇ ਹਾਂ, ਹੈ ਨਾ?
ਨਾਲੇ ਸਾਨੂੰ ਜ- ਜ- ਸਾਡਾ ਮਨ ਵੀ ਟੁੱਟਦਾ ਨਹੀਂ ਹੈ, ਵਿੱਚ ਵਾਈਬਸ ਆਉਂਦੀ ਸਾਰੇ ਵਾਹਿਗੁਰੂ ਸਾਨੂੰ ਨਾਲ ਜੋੜ ਲੈਂਦੇ ਆ।
ਕਿ ਨਾਲ ਜੋੜ ਲੈਂਦੇ ਹਾਂ, ਅਸੀਂ ਆਲਸ ਵੀ ਨਹੀਂ ਮਾਰਦੇ। ਹੋਰ ਕੋਈ ਬੱਚਾ ਬੋਲਣਾ ਚਾਹੁੰਦਾ ਹੋਵੇ? ਸੰਗਤ 'ਚ ਆ ਕੇ ਕੀ ਹੁੰਦਾ? ਨੀਂਦ ਤਾਂ ਨਹੀਂ ਆਉਂਦੀ? ਅਕਾਲ ਨੀਂਦ ਤਾਂ ਨਹੀਂ ਆਉਂਦੀ? ਚਲੋ ਠੀਕ ਹੈ, ਐਕਟਿਵ ਰਹੀਦਾ ਸੰਗਤ 'ਚ, ਹੈ ਨਾ?
ਕੌਣ ਕਹਿ ਰਿਹਾ?
ਕੌਨਫੀਡੈਂਸ ਵੱਧ ਜਾਂਦਾ, ਬਿਲਕੁਲ, ਹੈ ਨਾ? ਤੁਸੀਂ ਤੁਹਾਨੂੰ ਯਾਦ ਹੈ ਤੁਸੀਂ ਜਦੋਂ ਪਹਿਲੇ ਦਿਨ ਆਏ ਸੀ ਤੇ ਅੱਜ ਦੇ ਦਿਨ 'ਚ ਤੁਹਾਡੇ 'ਚ ਫਰਕ ਕਿੰਨਾ ਹੈ? ਗੁਰੂ ਸਾਹਿਬ ਨੇ ਕਿੰਨੀਆਂ ਬਖਸ਼ਿਸ਼ਾਂ ਪਾ ਦਿੱਤੀਆਂ, ਕਿਉਂਕਿ ਹੌਲੀ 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 ਅਸੀਂ ਬਾਣੀ ਦੇ ਹੋਰ ਪਰਪੱਕਤਾ ਆ ਗਈ, ਹੈ ਨਾ? ਅਸੀਂ ਅੱਗੇ ਚੱਲੀਏ। ਜਿਹੜਾ ਜਨਕ ਰਾਜਾ ਸੀ, ਉਹ ਕਹਿੰਦਾ ਮੈਨੂੰ ਦੱਸੀ, ਧਰਮ ਰਾਜਾ, ਜਨਕ ਰਾਜਾ ਤਾਂ ਸਿਮਰਨ ਕਰਨ ਲੱਗ ਪੈਂਦਾ, ਸੰਗਤਾਂ ਸਿਮਰਨ ਚ ਲੀਨ ਹੋ ਜਾਂਦੀਆਂ। ਧਰਮ ਰਾਜਾ ਹੱਥ ਖੜਾ ਕਰਦਾ ਵੀ ਜਨਕ ਰਾਜ ਜੀ, ਇਹਦਾ ਪੰਜ ਲੱਖੀ ਜੂਨ ਕੱਟੇਗੀ, ਇਹਦੀ ਦਸ ਲੱਖੀ ਜੂਨ ਕੱਟੇਗੀ। ਤੁਸੀਂ ਦੇਖੋ ਸਾਧ ਸੰਗਤ ਦਾ ਕਿੰਨਾ ਫਰਕ ਪੈ ਗਿਆ ਕਿ ਸਭ ਦੀ ਜੂਨਾਂ ਹੀ ਖਤਮ ਹੋ ਗਈਆਂ। ਉਹ ਜਿਹੜੇ ਬੰਦੇ ਸੀ, ਉਹ ਜਨਕ ਰਾਜਾ ਆਪਣੇ ਨਾਲ ਹੀ ਉਹਨਾਂ ਨੂੰ ਪਰਮਾਰਥ ਦੇ ਰਸਤੇ ਸੱਚਖੰਡ ਚ ਲੈ ਗਿਆ। ਸੋ ਜਿਹੜਾ ਦਇਆਵਾਨ ਬੰਦਾ ਹੁੰਦਾ ਉਹ ਦੂਜਿਆਂ ਦਾ ਉਧਾਰ ਕਰਦਾ ਹੈ, ਠੀਕ ਹੈ? ਉਹਦਾ ਜਨਮ ਹੀ ਇਸ ਲਈ ਹੋਇਆ ਕਿ ਅਸੀਂ ਦੂਜੇ ਦਾ ਵੀ ਉਧਾਰ ਕਰਨਾ। ਤੇ ਅਸੀਂ ਹੁਣ ਤੁਸੀਂ ਇੱਥੋਂ ਕੀ ਮਿਲਿਆ ਤੁਹਾਨੂੰ ਰਿਜ਼ਲਟ, ਕਿ ਅਸੀਂ ਕੀ ਕਰਨਾ ਜ਼ਿੰਦਗੀ ਦੇ ਵਿੱਚ? ਦਇਆ ਹੀ ਕਮਾਉਣੀ। ਦਇਆ ਦੇ ਨਾਲ ਕੀ ਆਉਂਦਾ? ਸ਼ਾਬਾਸ਼। ਦਇਆ ਨਾਲ ਕੀ ਬਣਦਾ? ਸਾਡੇ ਪਹਿਲੇ ਪਿਆਰੇ ਦਾ ਕੀ ਨਾਮ ਹੈ? ਭਾਈ ਦਇਆ ਸਿੰਘ। ਮਹਾਰਾਜ ਕਹਿੰਦੇ ਸਭ ਤੋਂ ਪਹਿਲਾਂ ਕੀ ਆਣੀ ਚਾਹੀਦੀ ਹੈ? ਦਇਆ।
ਦਇਆ।
ਜਿਹਦੇ ਕੋਲ ਦਇਆ ਹੈ ਉਹਦੇ ਕੋਲ ਧਰਮ ਹੈ, ਠੀਕ ਹੈ? ਦਇਆ, ਇੱਕ ਹੋਰ ਤੁਕ ਆਉਂਦੀ ਹੈ ਜਪਜੀ ਸਾਹਿਬ 'ਚ, ਦਇਆ ਸੰਤੋਖ ਧਿਆਨ ਕੀ ਕਰੇ, ਇੱਕ ਹੋਰ ਆਉਂਦੀ ਹੈ, ਦਇਆ ਧਰਮ ਕਾ ਪੂਤ। ਕਿੱਦਾਂ ਭੈਣ ਜੀ ਦੱਸਣਾ?
ਧੌਲ ਧਰਮ
ਦਇਆ ਧੌਲ ਧਰਮ ਕਾ ਪੂਤ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਤਿਨ ਸੋ।
ਧੌਲ ਧਰਮ
ਸੋ ਦਇਆ ਦਾ
ਵਿੱਚ ਵੀ ਆਉਂਦਾ ਦਇਆ ਕਪਾਹ ਸੰਤੋਖ।
ਸੋ ਸੋ ਸਭ ਤੋਂ ਪਹਿਲਾਂ ਦਇਆ ਕਰਨੀ। ਦਇਆ ਕਿਵੇਂ ਕਿਵੇਂ ਕਮਾਣੀ ਹੈ, ਇਹ ਤੁਸੀਂ ਆਪਣੇ ਆਪਣੇ ਰਸਤੇ 'ਚ ਦੇਖਣੀ ਹੈ। ਕਿਸੇ ਨੂੰ ਹਰਟ ਨਹੀਂ ਕਰਨਾ। ਗੁਰੂ ਤੇਗ ਬਹਾਦਰ ਜੀ ਨੇ ਕਿੰਨੀ ਦਇਆ ਸੀ ਨਾ। ਤੁਹਾਨੂੰ ਇੱਕ ਛੋਟੀ ਜਿਹੀ ਸਾਖੀ ਇੱਕ ਲਾਈਨ ਦੀ ਮੈਂ ਦੱਸਦੀ ਹਾਂ, ਕਿਉਂਕਿ ਤੁਹਾਡੀ ਐਕਟੀਵਿਟੀ ਵੀ ਹੈ, ਕਿ ਉਹਨਾਂ 'ਚ ਇੰਨੀ ਦਇਆ ਸੀ, ਜਦੋਂ ਧੀਰ ਮੱਲੀਏ ਨੇ ਉਹਨਾਂ ਦਾ ਸਾਰਾ ਸਮਾਨ ਲੁੱਟ ਲਿਆ, ਮਸੰਦ ਸ਼ਾਹ ਨੇ ਸ਼ਾਹੀ ਨੇ ਉਹਨਾਂ ਨੂੰ ਗੋਲੀ ਵੀ ਮਾਰਤੀ, ਤੇ ਮਸੰਦ ਜਦੋਂ ਮੱਖਣ ਸ਼ਾਹ ਲੁਬਾਣਾ ਜੀ ਸਾਰਾ ਸਮਾਨ ਵਾਪਸ ਲੈ ਕੇ ਆਉਂਦੇ ਤੇ ਉਹ ਕਹਿੰਦੇ ਨਹੀਂ, ਇਹ ਉਹਨਾਂ ਨੇ ਲੁੱਟਿਆ ਸੀ, ਇਹ ਉਹਨਾਂ ਦਾ ਹੀ ਸਮਾਨ ਹੈ।
ਇਹ ਉਹਨਾਂ ਦਾ ਹੀ ਸਮਾਨ ਹੈ।
ਜੇ ਉਹਨੇ ਲੋਭ ਕਰਕੇ ਲੈ ਲਿਆ ਤੇ ਮੈਂ ਕ੍ਰੋਧ ਕਰਕੇ, ਤੁਹਾਡੇ ਕ੍ਰੋਧ ਕਰਕੇ ਕਿ ਨਹੀਂ ਵਾਪਸ ਦਾ ਬਦਲਾ ਵਾਪਸ ਹੀ ਕਰਨਾ ਹੈ, ਸਾਡੀ ਚੀਜ਼ ਸੀ, ਸਾਡੀ ਹੋਣੀ ਚਾਹੀਦੀ ਹੈ, ਤਾਂ ਮੇਰੇ ਤੇ ਉਹਨਾਂ ਵਿੱਚ ਫਰਕ ਤਾਂ ਕੋਈ ਰਿਹਾ ਹੀ ਨਹੀਂ। ਸੋ ਸਭ ਤੋਂ ਪਹਿਲਾਂ ਦਇਆ ਹੀ ਕਮਾਣੀ ਹੈ। ਤੇ ਦਇਆ ਨਾਲ ਕੀ ਆਉਂਦਾ ਹੈ? ਧਰਮ। ਧਰਮ ਨਾਲ ਕੀ ਆਏਗੀ? ਤੁਸੀਂ ਧਰਮ ਦੇ ਗਹਿਣੇ ਪਾ ਲਏ ਨਾ, ਦੇਖੋ ਕਿੰਨੇ ਸੋਹਣੇ ਕੇਸ ਸਾਡੇ, ਕਿੰਨੇ ਸੋਹਣੇ ਕਕਾਰ, ਤੇ ਉਹਦੇ ਨਾਲ ਕੀ ਆ ਜਾਣੀ ਹੈ? ਹਿੰਮਤ। ਹਿੰਮਤ ਤੋਂ ਬਾਅਦ ਕੀ ਆ ਜਾਣਾ? ਮੋਕਮ। ਮੋਕਮ ਦਾ ਮਤਲਬ, ਮੋਕਮ ਦਾ ਮਤਲਬ, ਮੋਕਮ ਦਾ ਮਤਲਬ
ਮੌਕਮ ਦਾ ਮਤਲਬ
ਮੁਕਤੀ।
ਮੋਹਕਮ ਦਾ ਮਤਲਬ ਦ੍ਰਿੜਤਾ। ਮੈਂ ਇਹ ਅੰਮ੍ਰਿਤ ਵੇਲਾ ਸਾਂਭਣਾ ਤਾਂ ਮੈਂ ਸਾਂਭਣਾ ਹੀ ਆ, ਮੈਂ ਕਰਨਾ ਹੀ ਕਰਨਾ। ਜੇ ਮੈਂ ਕੁਝ ਬਣਨਾ ਲਾਈਫ 'ਚ, ਮੈਂ ਪੜ੍ਹਨਾ, ਮੇਰਾ ਕੱਲ ਪੇਪਰ ਹੈ, ਮੈਂ ਕਿਤੇ ਨਹੀਂ ਜਾਣਾ, ਮੈਂ ਇੱਕ ਮਹੀਨਾ ਆਪਣੇ ਆਪ ਨੂੰ ਆਈਸੋਲੇਟ ਕਰਕੇ ਪੜ੍ਹਨਾ ਤਾਂ ਮੈਂ ਪੜ੍ਹਨਾ ਹੀ ਹੈ। ਇਹ ਮੋਹਕਮ ਹੈ, ਇਹ ਵੀ ਦ੍ਰਿੜਤਾ ਹੈ, ਇਹ ਵੀ ਸਾਡੀ ਕਮਾਈ ਹੈ, ਠੀਕ ਹੈ। ਤੇ ਜੇ ਸਾਰੇ ਗੁਣ ਆ ਗਏ, ਦਇਆ ਦਾ, ਧਰਮ ਦਾ, ਹਿੰਮਤ ਦਾ, ਦ੍ਰਿੜਤਾ ਦਾ, ਤੇ ਅਸੀਂ ਗੁਰੂ ਸਾਹਿਬ ਦੇ ਪਿਆਰੇ ਪਿਆਰੇ ਸਾਹਿਬ ਬਣਨਾ, ਠੀਕ ਹੈ ਜੀ। ਚਲੋ ਜੀ, ਲਾਸਟ ਸ਼ਲੋਕ ਦੁਬਾਰਾ ਪੜ੍ਹੀਏ ਤੇ ਸਮਾਪਤੀ ਕਰੀਏ। ਕਿਹੜਾ ਸੀਗਾ? ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ, ਕਹੁ ਨਾਨਕ ਆਪਨ ਤਰੈ ਔਰਨ ਲੇਤ ਉਧਾਰ। ਜਨਕ ਰਾਜੇ ਨੇ ਆਪ ਵੀ ਤਰ ਗਿਆ ਤੇ ਸਾਰੇ ਧਰਮਰਾਜ ਦੇ ਜਿਹੜੇ ਲੇਖੇ 'ਚ ਬੈਠੇ ਸੀ ਤੇ ਉਹਨਾਂ ਨੂੰ ਵੀ ਤਾਰ ਲਿਆ, ਹਨਾ। ਕਹੋ ਨਾਨਕ ਆਪਨ ਤਰੈ ਔਰਨ ਲੇਤ ਉਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।